ਅੱਜ ਸਵੇਰੇ ਡੀਸੀ ਗੁਰਦਾਸਪੁਰ ਵੱਲੋਂ ਸ਼ਹਿਰ 'ਚ ਚੱਲਿਆ ਪੀਲਾ ਪੰਜਾ, ਕਾਦੀਆਂ 'ਚ ਨਜਾਇਜ਼ ਕਬਜ਼ੇ ਹਟਾਏ ਗਏ। ਸ਼ਹਿਰ 'ਚ ਵਿਰੋਧ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਨੇਤਾ ਇਕਬਾਲ ਸਿੰਘ ਮਾਹਲ ਸ਼ਹਿਰ ਨੂੰ ਨਾਲ ਲੈ ਕੇ ਸ਼ਹਿਰ ਨੇ ਕੀਤਾ ਵਿਰੋਧ, ਮਾਰਿਆ ਧਰਨਾ। ਇਹ ਸਰਕਾਰ ਦੀ ਗੁੰਡਾਗਰਦੀ ਹੈ, ਗਰੀਬ ਲੋਕਾਂ ਨੂੰ ਤੰਗ ਕੀਤਾ ਗਿਆ ਹੈ, ਸ਼ਹਿਰ ਬੰਦ ਕੀਤਾ ਗਿਆ। ਸੁਖਪ੍ਰੀਤ ਸਿੰਘ ਸੈਬੀ ਐਮਸੀ ਅਤੇ ਹੋਰ ਕਾਂਗਰਸੀ ਨੇਤਾ, ਅਕਾਲੀ ਦਲ ਦੇ ਨੇਤਾ, ਬੀਜੇਪੀ ਨੇਤਾ ਨੇ ਕੀਤਾ ਵਿਰੋਧ ਕੀਤਾ ਗਿਆ।
ਦੁਕਾਨਦਾਰ ਯੂਨੀਅਨ।
ਉਹ ਵੀ ਦੁਕਾਨਾਂ ਖੁੱਲੀਆਂ, ਉਹ ਵੀ ਖੁੱਲੀਆਂ।
ਕਹਿੰਦੇ ਕਿ ਸ਼ੈਡੋ ਮੁੱਖ ਮੰਤਰੀ ਦਾ ਇਹ ਘਰ ਹੈ, ਇੱਥੇ ਪੰਜਾ ਚੱਲਿਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਦੇਖੋ, ਮੈਂ
ਇਹਨਾਂ ਨੂੰ ਇਹਨਾਂ ਨੂੰ ਏਡੀਸੀ ਨੂੰ ਇਹ ਕਹੀਏ ਨਾ ਕਿ ਕੋਈ ਕੰਮ ਇਹੋ ਜਿਹਾ ਹੈਗਾ ਜੇ
ਉਹ ਕਰਦੇ ਨਹੀਂ। ਮੈਂ ਅੱਜ ਇਹ ਕਹਿਣਾ ਚਾਹੁੰਦਾ, ਤੁਸੀਂ ਸਾਰੇ ਸ਼ਹਿਰ ਦੀ ਆਵਾਜ਼ ਸੁਣੀ ਹੈ ਵੀ ਸਵੇਰੇ ਚਾਰ ਤਿੰਨ ਵਜੇ ਆਣ ਕੇ ਏਡੀਸੀ ਖੁਦ ਆਇਆ, ਆਣ ਕੇ ਜਿਹੜੀ ਇਹਨਾਂ ਨੇ ਹੱਦ ਲਾਈ ਸੀ ਤਿੰਨ ਫੁੱਟ ਦੀ, ਸਾਨੂੰ ਇੱਕ ਲੀਕ ਜੈਲੋ ਲੀਕ ਵਾਹ ਕੇ ਦਿੱਤੀ ਹੈ, ਉਹਦੇ ਅੰਦਰ ਅੰਦਰ ਹੀ ਸਾਰਾ ਸਮਾਨ ਸੀ, ਉਹ ਵੀ ਤੋੜ ਕੇ ਗਏ ਨੇ। ਜਿਹੜੇ ਸੱਠ ਸਾਲ ਪੁਰਾਣੇ ਸ਼ੈੱਡ ਬਣੇ ਸੀ, ਉਹ ਵੀ ਸਾਰੇ ਤੋੜੇ ਨੇ ਤੇ ਤਿੰਨ ਵਜੇ ਆ ਕੇ ਚੋਰਾਂ ਵਾਂਗੂ ਜੇਸੀਬੀ ਲਾ ਕੇ ਸਾਰਾ ਸ਼ਹਿਰ ਤੋੜ ਕੇ ਗਏ ਨੇ। ਤੁਸੀਂ ਹਾਲਾਤ ਵੇਖੇ ਨੇ ਸ਼ਹਿਰ ਦੇ। ਅੱਜ ਸਾਰਾ ਸ਼ਹਿਰ ਇੱਥੇ ਆ ਵੀ ਏਡੀਸੀ ਹੁਣ ਫੇਰ ਆਵੇ, ਆਣ ਕੇ ਜਵਾਬ ਦੇ ਵੀ ਕਿਹਦੇ ਹੁਕਮਾਂ ਨਾਲ ਤੋੜਿਆ ਇਹਨੇ। ਜੇ ਨੋਟੀਫਿਕੇਸ਼ਨ ਕੋ ਆਈ ਆ ਤੇ ਜਿਹੜਾ ਸਾਡਾ ਸ਼ੈਡੋ ਗਵਰਨਮੈਂਟ ਉੱਥੇ ਐਲਓਪੀ ਲੀਡਰ ਬੈਠਾ, ਉਹਨੂੰ ਕੀ ਗੱਲ ਪਤਾ ਨਹੀਂ? ਉਹਨੂੰ ਉਦਾਂ ਤੇ ਕਹਿੰਦਾ ਮੈਨੂੰ ਸਾਰੀ ਗੱਲ ਦਾ ਪਤਾ ਹੈ, ਤੇ ਉਹਨੂੰ ਨਹੀਂ ਪਤਾ ਵੀ ਮੇਰੇ ਸ਼ਹਿਰ ਦਾ ਨੁਕਸਾਨ ਹੋਣਾ ਇਹ ਆਰਡਰਾਂ ਦੇ ਨਾਲ, ਤੇ ਆਣ ਕੇ ਇੱਥੇ ਜਵਾਬ ਦਿੰਦਾ ਜਾਂ ਲੋਕਾਂ ਨੂੰ ਅਗਾਹ ਕਰ ਦਿੰਦਾ ਵੀ ਭਲਿਓ ਮਾਨਸੋ, ਉੱਥੇ ਆਰਡਰ ਹੋ ਗਿਆ ਜੇ, ਆਣ ਕੇ ਆਪਣਾ ਆਪਣਾ ਸਾਂਭ ਲਓ। ਇਹ ਸਾਰੀ ਇਹਨਾਂ ਦੀ ਮਿਲੀ ਭੁਗਤ ਹੈ, ਸਭ ਕੋ ਅੱਖਾਂ ਮੀਟ ਕੇ ਬੈਠੀ ਹੈ ਵਿਰੋਧੀ ਧਿਰ। ਵਿਰੋਧੀ ਧਿਰ ਆਪਣਾ ਕੋਈ ਕੰਮ ਨਹੀਂ ਕਰ ਰਹੀ। ਆਪਾਂ ਸਿਆਸਤ ਨੂੰ ਗੱਲ ਛੱਡੋ, ਮੈਂ ਕਹਿੰਦਾ ਵੀ ਅਸੀਂ ਸ਼ਹਿਰ ਦੇ ਨਾਲ ਆ, ਏਡੀਸੀ ਆ ਕੇ ਸਾਨੂੰ ਇੱਥੇ ਜਵਾਬ ਦੇ ਵੀ ਕਿੱਦਾਂ ਤੋੜੇ ਉਹਨਾਂ। ਬਸ ਸਾਡਾ ਕੋਈ ਮਸਲਾ ਹੋਰ ਨਹੀਂ, ਏਡੀਸੀ ਆਵੇ, ਸ਼ਹਿਰ ਹੁਣ ਤੱਕ ਨਹੀਂ ਖੁੱਲਿਆ ਜਦੋਂ ਤੱਕ ਏਡੀਸੀ ਆ ਕੇ ਤੇ ਜਵਾਬ ਨਾ ਦੇ।
ਇਹਨਾਂ ਨੇ ਅੱਜ ਏਡੀਸੀ ਨੇ ਕਿਹਾ ਕਿ ਅੱਜ ਅ, ਉਹਨੇ ਵੀ ਕਿ ਈਓ ਨੇ ਕਿ ਅਸੀਂ ਹੁਣੇ ਹੀ ਇੱਕ ਕੈਂਸਲ ਕਰਤੇ ਜਿੰਨੇ ਖੋਕੇ ਆ ਤੇ ਇਹਨਾਂ ਨੂੰ ਕਾਰਵਾਈ ਹੋਵੇਗੀ। ਤੇ
ਨਹੀਂ ਕਰੇ, ਆ ਕੇ ਦੱਸਣ ਨਾ ਵੀ ਕਿਹੜੇ ਨੇ, ਜਾਂ ਤੇ ਨੋਟੀਫਿਕੇਸ਼ਨ ਦੇ ਕੈਂਸਲ ਕਹਿੰਦੇ, ਪਹਿਲਾਂ ਦੇ ਦਿੱਤੇ ਪੈਸੇ ਲੈ ਕੇ, ਮੁੜ ਕੇ ਅੱਜ ਆਹ ਕੈਂਸਲ ਕਰਤੇ ਨੇ। ਇਹ ਥੋੜਾ ਗੱਲ ਬਣਦੀ। ਨੁਕਸਾਨ ਹੋ ਗਿਆ, ਉਹ ਕੌਣ ਕਰੇਗਾ? ਜੇ ਨੁਕਸਾਨ ਉਹ ਭਰਪਾਈ ਕਿਹਨੇ ਕਰਨੀ? ਜੇ ਤੇ ਕੋਈ ਜੈਲੋ ਲਾਈਨ ਤੋਂ ਬਾਹਰ ਆ, ਉਹ ਤੇ ਅਸੀਂ ਠੀਕ ਆ ਵੀ ਉਹ ਗਲਤੀ ਆ ਉਹਦੀ ਜਿਹਨੇ ਕੀਤਾ। ਜਿਹਦੀ ਜੈਲੋ ਲਾਈਨ ਦੇ ਅੰਦਰ ਤੋੜੀ ਆ, ਜਿਹੜੀਆਂ ਪੁਰਾਣੀਆਂ ਕੰਧਾਂ ਤੋੜੀਆਂ ਨੇ, ਸਾਰਾ ਕੁਝ ਸਮਾਨ ਤੋੜਿਆ ਗਿਆ। ਜਿਹੜਾ ਸਵੇਰੇ ਤਿੰਨ ਵਜੇ ਆਇਆ, ਹੋਰ ਅਜੇ ਅੱਜ ਆਪਾਂ ਆਪਾਂ ਜੇ ਪ੍ਰਸ਼ਾਸਨ ਨੂੰ ਬਾਅਦ ਛੇੜਦੇ ਹਾਂ, ਜੇ ਸਾਰੇ ਚੈਪਟਰ ਖੋਲ ਲਾਂਗੇ ਤਾਂ ਔਖਾ ਹੋ ਜਾਂਦਾ।